ਸੇਵਾ ਬਾਈ ਸੇਵਾ।
ਬਾਬਾ ਨੰਦ ਸਿੰਘ ਜੀ ਦਾ ਚੱਲਦਾ ਲੰਗਰ, ਸਿੰਘ ਛਕ ਲੈ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦਾ ਚੱਲਦਾ ਲੰਗਰ, ਸਿੰਘ ਛਕ ਲੈ ਚੌਂਕੜਾ ਲਾ ਕੇ।
ਸੁੱਖੇ ਵੀਰ ਮੰਡੀ।
ਹਾਂਜੀ ਬਈ, ਆਪਣੇ ਨਾ ਮਤਲਬ ਕਿ ਆ ਵਧੀਆ ਕੰਮ ਹੋ ਗਿਆ ਹਨਾ ਪਿੰਡਾਂ ਚੋਂ, ਪਿੰਡਾਂ ਵਾਸਤੇ ਹਨਾ, ਕਿਉਂਕਿ ਐਤਵਾਰ ਨੂੰ ਮੰਡੀ ਲੱਗਦੀ ਹੈ ਇਹ।
ਹਾਂ ਹੋਰ ਕਿਆ, ਸਸਤਾ ਸਮਾਨ ਵਧੀਆ।
ਤੇ ਚਲੋ ਹੁਣ ਤਾਂ ਹੁਣ ਚਲੋ ਥੋੜਾ ਜਿਹਾ ਰਸ਼ ਜਿਹਾ ਘਟ ਗਿਆ, ਪਰ ਫੇਰ ਵੀ ਬਹੁਤ ਆਲੇ ਦੁਆਲੇ ਦੇ ਪਿੰਡਾਂ ਦੇ ਆਉਂਦੇ ਸਮਾਨ ਲੈਣ ਨਾ।
ਹਾਂ, ਆਰਗੈਨਿਕ ਸਮਾਨ ਹੈ। ਹੈਂ
ਨਿਆਣੇ ਵੱਲ ਨੂੰ ਭਰਾ ਖੋਲ ਲਓ।
ਚੜ੍ਹਦੀਆਂ ਕਲਾ ਬਖਸ਼ੇ ਕਰਨੀਆਂ, ਪਰਿਵਾਰਾਂ 'ਚ ਸੁੱਖ ਸੰਤੋਖ ਤਣ ਇੱਜ਼ਤ ਮਨ ਵਾਸਤੇ।
ਲੈ ਹੋਰ ਜੀ
अभी मजा आएगा ना भिड़ो।
ਅੱਛਾ।
ਠੀਕ ਹੈ।
ਚੀਜ਼ ਬਹੁਤ ਵਧੀਆ ਮਾਮਾ, ਹੋਰ ਗੱਲਾਂ ਦੀਆਂ ਗੱਲਾਂ।
ਲੈ ਲਿਆ।
ਨਹੀਂ, ਇਹ ਕਿ ਖਾਈ ਜਾਂਦਾ ਉਹ ਸਾਲਿਆ ਇੰਨਾ ਗਾਣਾ।
ਉਹ ਬਾਜਿਆ, ਇਹ ਤਾਂ ਚੀਜ਼ ਗਈ।
ਇਹਦਾ ਚੀਜ਼ ਹੈ, ਜੇ ਨਾ ਪੁੱਤ ਚੀਜ਼ ਸੈੱਟ ਬੈਠੀ ਤੂੰ ਗਿਆ ਲੈ।
ਲੈ ਲੈ
ਦੇਖੀ ਹੁਣ ਕਿੱਦਾਂ ਆਣੀਆਂ ਨੇਰੀਆਂ।
ਓਏ ਓਏ, ਉਹ ਮੁੜ ਕੇ ਪ੍ਰੋਜੈਕਟ ਸਾਡਾ ਉਧਰ ਸਿੱਧੇ ਹੁਣ, ਉਧਰ ਵੀ ਉਧਰ ਵੀ ਕਰਦੇ ਕੈਮਰਾ, ਉਧਰ ਪਰੇ ਨੂੰ ਬਾਹਰ ਨੂੰ ਸਿੱਧੇ ਹੁਣ।
ਅੱਛਾ ਉਧਰ ਆ ਬਾਈ ਭਾਂਡਿਆਂ ਵੱਲ ਆਉਣਾ, ਠੀਕ ਹੈ। ਹੈਂ ਇਹ ਲੈ।
ਆ ਛੋਟਾ ਬਾਬੂ
ਸਤਿ ਸ੍ਰੀ ਅਕਾਲ ਜੀ।
ਵੀਡੀਓ ਬਣਾ, ਵੀਡੀਓ ਬਣਾ।
ਸਤਿ ਸ੍ਰੀ ਅਕਾਲ ਜੀ।
ਇਹ ਰਗੜ ਦੇ।
ਓਏ ਜਦ ਤੱਕ ਸ਼ਕਲ ਨਹੀਂ ਦੇਖਦੀ, ਜਦ ਤੱਕ ਸ਼ਕਲ ਨਹੀਂ ਦੇਖਦੀ ਬਾਈ ਧੋਣਾ ਪੈਣਾ ਹੈ। ਜਦ ਤੱਕ ਸ਼ਕਲ ਨਹੀਂ ਦੇਖਦੀ ਸਾਲਿਆ। ਹਲਾ ਗਲਾਸ ਚ ਹਲਾ ਕਮੀ ਵੇਚੀ।
ਬਾਬਾ ਬਾਬਾ, ਟੋਕਰਾ ਸਾਰਾ ਇਹ ਬੰਦੇ ਨੇ ਪੂਰਾ ਕੀਤਾ, ਦੇਖ ਲੈ।
ਆ ਦੇਖੋ ਭਾਂਡੇ ਸਾਰੇ ਇਹਨੇ ਧੋਤੇ ਭਰਾ ਨੇ।
ਸਾਡੀਆਂ ਰੀਸਾਂ ਕਰ ਲੈਣੀਆਂ ਕਿਸੇ ਨੇ।
ਹੈ ਲੈ, ਇਹ ਰੀਸਾ ਨਹੀਂ, ਪ੍ਰੋਜੈਕਟ ਹੀ ਉਦਾਂ ਦੇ ਆ।
ਸਟਰਗਲ ਬਾਈ, ਬਾਈ ਸਟਰਗਲ ਲਾਈਫ ਹੈ ਬਾਈ।
ਹੈਂ ਹਾਂ ਸਹੀ ਗੱਲ ਹੈ।
ਬਾਈ ਬਾਈ ਸਟਰਗਲ ਲਾਈਫ ਹੈ ਮੁੰਡੇ ਦੀ।
ਹੈਂ
ਕੋਠੀ ਦਾ ਉਹ ਵੀ ਓਏ ਸਾਲੀ ਨੇ ਜੀਭ ਕਿਆ ਬਣਾ ਲਈ ਵੀ ਬੋਲਦਾ ਹੀ ਬਹੁਤ ਹੈ ਇਹ। ਇਹ ਮਰ ਗਿਆ ਵਾ ਸੋਢੀ ਦੀ ਔਲਾਦ ਹੈ ਇਹਦੀ।
ਨਹੀਂ, ਉਹ ਆ ਬਿੰਦਰ ਦੀ ਬਣਾਣੀ ਸੀਗੀ ਓਏ।
ਕੋਠੀ ਦਾ ਫਰਸ਼ ਵੀ ਦੇਣਾ, ਚਲੋ ਫਿਰ।
ਆਹੋ ਆਹੋ, ਚਲੋ ਬਾਈ।
ਕਿਹੜੀ ਕੋਠੀ ਦਾ? ਉਹ ਖੇਡਦਾ ਉਹ ਨਹੀਂ ਯਾਰ, ਮੈਂ ਰੈਸਟ ਰੈਸਟ
ਹਾਂ ਨਾ ਰੈਸਟ ਤੇ ਅੱਜ ਰੈਸਟ, ਕੱਲ ਸ਼ੁਰੂ ਕੰਮ ਆਪਣਾ। ਕੱਲ ਛੈਣੇ ਥੋੜੀ ਨਾਲੇ ਤੋੜਨੇ ਤੇ ਰੁੱਝਿਆ ਵਿਆ ਹੁੰਦਾ ਹੈ।
ਸਾਲਿਓ, ਮੇਰੀ ਗੱਲ ਸੁਣੋ, ਇਹ ਨਾ ਬੋਲੋਗਾ ਹਨਾ।
ਨਹੀਂ ਉਹ ਤਾਂ ਟੂ ਟੂ ਟੂ
ਕੱਲ
ਉਹ ਸਾਲੇ ਟੂ ਨਹੀਂ ਕੱਟੀ ਆ ਮੈਂ ਅੱਬੇ, ਏਦਾਂ ਤਾਂ ਨਹੀਂ ਯਾਰ।
ਨਾ ਨਾ ਕੱਟ ਇੱਕ ਇੱਕ
ਬਾਈ ਡੇਢ ਘੰਟਾ ਮੇਰਾ ਇਸ ਕੰਮ ਪਰ ਹੀ ਲੱਗਿਆ। ਉਹ ਟੂ ਵਾਲੀ ਨਹੀਂ ਮੇਰੀ ਸਾਲੀ, ਟੂ ਵਾਲੀ।
ਉਹ ਐਟਮ ਆ ਗਈ ਸਾਲੇ, ਐਟਮ ਆ ਗਈ।
ਆ ਸ਼ਕਤੀਮਾਨ ਐ ਓਏ ਸ਼ਕਤੀਮਾਨ, ਇੱਧਰ ਇੱਧਰ ਮੜੇ ਇੰਟਰੋਡਕਸ਼ਨ, ਇੱਧਰ ਇੰਟਰੋਡਿਊਸ ਕਰ ਐਤਵਾਰ ਨੂੰ ਜਾਂਦਾ।
ਇੰਟਰਵਿਊ ਦੇ ਆਪਣਾ।
ਉਹ ਓਏ ਇੱਕ ਜਣਾ ਬੋਲਿਆ
ਸਬਸਕ੍ਰਾਈਬ ਨੂੰ ਇੱਧਰ ਇੰਟਰੋਡਿਊਸ ਕਰ। ਨਹੀਂ, ਇੱਕ ਮਿੰਟ ਤਾਂ ਬਹੁਤ ਹੋ ਜਾਣਾ।
ਸ਼ਕਤੀਮਾਨ ਮਾੜੇ ਛੇਤੀ ਯਾਰ।
ਦੂਆ ਹੋ ਗਿਆ, ਦੂਆ ਹੋ ਗਿਆ।
ਤੇਜ਼ ਨਾ ਕੈਮਰਾ ਬਣਾ, ਤੇਜ਼ ਨਾਲ ਥੋੜਾ ਬਲਰ ਵੱਜਦਾ। ਹੌਲੀ ਹੌਲੀ ਘੁਮਾਇਆ।
ਹਾਂ, daily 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 vlog, daily ਵਾਲੇ।
ਮਿਹਨਤ ਬੜੀ ਕਰਨੀ ਪੈਣੀ ਬਾਈ।
ਮਿਹਨਤ ਮਿਹਨਤ ਹੈ, ਮਿਹਨਤ ਜਾਰੀ ਆ। ਲੈ ਹੈਲੋ,
ਉਹ
ਹੈਂ, ਇਹ ਕਿਆ ਕਰਦਾ ਓਏ?
ਆ ਗਿਆ, ਆ ਗਿਆ, ਆ ਗਿਆ ਬੰਦਾ ਆ ਗਿਆ।
ਜੈ ਹੋ। ਪਹਿਲਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇੱਧਰ ਇੱਧਰ ਕਰ, ਸਤਿ ਸ੍ਰੀ ਅਕਾਲ ਪਹਿਲਾਂ, ਸਤਿ ਸ੍ਰੀ ਅਕਾਲ।
ਆ ਆ ਮੁੰਡਾ ਜਿਹੜਾ ਟੈਟੂ ਬਣਾਇਆ ਨਾ ਇਹਦੇ।
ਨਹੀਂ, ਸੱਸ ਓਹੋ, ਗੁਰਮੁਖ
ਗੁਰਮੁਖ, ਗੁਰਮੁਖ।
ਆ ਗਿਆ ਲਿਖਾਇਆ ਵਾ ਮਨਜੀਤ ਕੌਰ,
ਮਨਜੀਤ।
ਨਹੀਂ, ਸਤਿ ਸ੍ਰੀ ਅਕਾਲ ਵੀ ਕਰ ਇੱਧਰ ਹੱਥ ਜੋੜ ਕਹਿ ਵੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮੰਮੀ ਦਾ ਨਾਂ ਲਿਖਾਇਆ ਵਾ ਮੁੰਡੇ ਦਾ।
ਸ਼ਕਤੀਮਾਨ ਇੱਕ ਗਾਣਾ ਆ ਜਾਏ, ਗਾਣਾ, ਇੱਕ ਗਾਣਾ, ਇੱਕ ਗਾਣਾ, ਇੱਕ ਗਾਣਾ ਸ਼ਕਤੀਮਾਨ।
ਲਾਈਕ ਕਰੋ, ਕਮੈਂਟ ਕਰੋ। ਨਹੀਂ, ਨਾ ਨਾ, ਖੜ ਜਾ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਇਦਾਂ ਦਾ ਕਹਿੰਦੇ।
ਨਹੀਂ ਨਹੀਂ ਨਹੀਂ, ਲੈ ਸ਼ਕਤੀਮਾਨ ਏਦਾਂ ਨਹੀਂ ਗੱਲ ਬਣਦੀ।
ਉਹ thank you, thank
Thank you, thank you, love you, love you ਵੀ ਕਹਦੇ।
ਓਕੇ ਗਾਇਸ।
ਸ਼ੁਰੂ ਕਰਾਂਗੇ ਜੀ, ਸ਼ੁਰੂ ਕਰ।
ਉਹ ਕੱਲੇ ਬਾਹਣ ਨਹੀਂ ਵਧਾਹੇ ਜਾਨੇ ਮੇਰੀਏ ਨੇ, ਬੰਦੇ ਵੀ ਵਧਾਏ ਬੜੇ ਨੇ। ਅੱਜ ਕੱਲ ਤਾਂ ਦੇ ਪਹਿਲਾਂ ਵਿੱਚ ਪਾਇਆ, ਅੱਜ ਕੱਲ ਤਾਂ ਦਾ ਪਹਿਲਾਂ ਵਿੱਚ ਪਾਇਆ ਤੇ ਬੰਦੇ ਹੀ ਕਮਾਹੇ ਬੜੇ ਨੇ। ਕੱਲੇ ਬਾਲ ਨਹੀਂ ਵਧਾਏ ਜਾਨੇ ਮੇਰੀਏ ਮੈਂ, ਬੰਦੇ ਵੀ ਵਧਾਏ ਬੜੇ ਨੇ।
ਇਹ ਬੜੇ ਨੇ। ਇੱਕ ਇੱਕ ਯਾਰੀ ਵਾਸਤੇ, ਇੱਕ ਯਾਰੀ, ਯਾਰੀ ਆਪਣੀ ਯਾਰੀ ਕਹੇ ਬਈ, ਯਾਰੀ ਕਰਕੇ ਸ਼ਕਤੀਮਾਨ ਇੱਕ ਜਾਰੀ ਕਰਕੇ ਹੁਣ ਬੰਦੇ ਬਹੁਤ ਹੋ ਗਏ।
ਯਾਰ ਯਾਰ ਦੇਖ ਹੋਰ ਹੋਰ ਭਾਜੀ, ਸ਼ਕਤੀਮਾਨ ਭਾਜੀ ਕੀ ਹਾਲ ਹੈ ਯਾਰ?
ਇਹਦੇ ਕਰਕੇ, ਇਹਦੇ ਕਰਕੇ ਆ ਜਾ ਬਾਜੀ, ਆ ਜਾ।
ਇੱਕ ਯਾਰੀ ਵਾਸਤੇ, ਇੱਕ ਯਾਰੀ ਵਾਸਤੇ, ਯਾਰੀ ਵਾਸਤੇ, ਯਾਰੀ ਵਾਸਤੇ, ਯਾਰੀ ਵਾਸਤੇ, ਇੱਕ ਗਾਣਾ ਯਾਰੀ ਵਾਸਤੇ।
ਇੱਕ ਇੱਕ ਸੁਣ ਤਾਂ ਲੈ।
ਕੱਲੇ ਕੱਲੇ ਬਾਹਣ ਨਹੀਂ ਵਧਾਏ ਜਾਨੇ ਮੇਰੀਏ, ਕੱਲੇ ਬਾਹਣ ਨਹੀਂ ਵਧਾਏ ਜਾਨੇ ਮੇਰੀਏ ਮੈਂ, ਬੰਦੇ ਵੀ ਵਧਾਏ ਬੜੇ ਨੇ।
ਏ ਮੈਂ ਬੰਦੇ ਵੀ ਵਧਾਏ ਮੇਰੀਏ, ਬੰਦੇ ਵੀ ਵਧਾਏ ਬੜੇ ਨੇ। ਨਹੀਂ, ਇੱਕ ਜਾਰੀ।
ਬੋਲੇ ਸੋ ਨਿਹਾਲ।
ਸ੍ਰੀ
ਅੱਜ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਅਕਾਲ। ਅਰੇ ਬਾਹਰ ਕਹਿੰਦਾ ਇਦਾਂ ਕੱਢ ਸਕਦੇ ਆਈ, ਭਲਾ ਅੰਦਰ ਵੜ ਜੀਏ ਦਾ ਸਾਥ ਦੇ ਯਾਰ।
ਮਾਸੀ ਦੀ ਕੁੜੀਆਂ ਦਾ ਵਿਆਹ ਨਹੀਂ, ਇੱਧਰ ਵੀ ਮਾਸੀ ਦੀ ਕੁੜੀਆਂ ਦਾ ਵਿਆਹ
ਹੈਂ, ਦੱਸ ਲੈ ਬਾਈ, ਮਾਸੀ ਵਾਲੀ ਦੂਰ ਹੈ, ਮਾਸੀ ਵਾਲੀ ਦੂਰ ਹੈ, ਮਾਸੀ ਮਾਸੀ ਵਾਲੀ ਦੂਰ ਹੈ।
ਉਹ ਗਿਆਨੀ ਉਧਰ ਬੋਲੀ ਜਾਂਦਾ ਤੈਨੂੰ, ਉਧਰ ਛੋਟੇ ਕੋ ਵੀ ਜਾਇਆ।
ਲੈ ਤੈਨੂੰ ਭੇਜ ਦਵਾਂ, ਗਿਆਨੀ ਨੂੰ ਭੇਜ ਦਵਾਂ।
ਬਾਹਰ ਰੁਕ ਜਾ।
ਥੋੜੇ ਹੋਣਾ ਏਦਾਂ।
ਜੋ ਬੇਬੀ ਗੋ
ਯਾ ਇਹ ਏਦਾਂ ਵੀ ਹੈ ਬੈਂਡੇ, ਇੱਧਰ ਹੈਗੇ, ਇੱਧਰ ਹੈਗੇ, ਇੱਧਰ, ਇੱਧਰ, ਇੱਧਰ।
ਪੂਰੇ ਜ਼ੋਰ।
ਓ ਬਾਈ, ਸਿਕਸ ਪੈਕ।
ਸ਼ਾਬਾਸ਼।
ਹਾਂ,
ਭਰਾਸ ਵੀ ਹੋ ਜੂ।
ਲੈ ਤਰਾਸ ਤਰਾਸ ਬਾਈਬੇ, ਰਾਜਸਥਾਨ, ਰਾਜਸਥਾਨ ਵਨ ਸਾਈਡ।
ਖਿੱਚ ਕੇ ਦੇ ਦਾ ਓਏ।
ਡਰਾਤੇ ਮੈਂ ਮੋਣਾ ਡਰਾ ਦੇ।
ਡਰਾ ਤੇ ਡਰਾ।
ਉਹ ਸੋਟੀ ਫੀਲਿੰਗ ਲਈ ਜਾਂਦਾ।
ਡਰਾ- ਰਾਜਸਥਾਨ, ਰਾਜਸਥਾਨ ਜਿੰਦਾਬਾਦ, ਰਾਜਸਥਾਨ।
ਕੈਮਰਾ ਤੇਜ਼ ਵੀਰ ਜੀ।
ਰੰਗੋ ਰੰਗ ਪ੍ਰੋਗਰਾਮ ਸਵੇਰੇ ਹੀ।
ਇਹ ਇਹ ਬਲੌਗ ਸਵੇਰੇ ਸਵੇਰੇ ਸੱਤ ਵਜੇ ਨੈਟ ਨੈਟ ਸੱਤ ਵਜੇ ਇਹ ਵੀਰ ਜੀ YouTube Doaba ਬੈਲਟ ਹੋਲੈਂਡ ਛੱਤੀ ਦੀ ਵਾਲੇ ਵਾਰ ਪੈ ਜਾਣਾ ਹੈ।
ਹਾਂ, ਸੱਤ ਵਜੇ, ਸਵੇਰੇ ਸੱਤ ਵਜੇ ਤੁਹਾਡੇ ਨੈਟ ਪੂਰੇ ਸੱਤ ਵਜੇ। ਹਾਂ
ਇਹ ਸਾਰੇ ਮੇਰੇ ਵੀਰਾਂ ਨੇ ਬਲੌਗ ਦੇਖਣਾ।
ਬਸ।
ਜੇ ਸਟੂਲਿਆਂ ਦੀ ਲੋੜ ਹੈ ਤਾਂ ਖੜੇ ਨੇ।
ਹਾਂ, ਓਏ ਲਾਈਕ ਸ਼ੇਅਰ ਕਮੈਂਟ ਬੈਂਡੇ, ਲਾਈਕ ਸ਼ੇਅਰ ਕਮੈਂਟ ਰਹਿ ਗਿਆ।
ਓਏ ਮੇਰੀ ਗੱਲ ਸੁਣ, ਲਾਸਟ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਵੀਰ ਜੀ, ਸਾਡੇ ਇੱਕ ਕਿਦਾਂ ਚੈਨਲ ਨੂੰ subscribe, like, comment, ਸ਼ੇਅਰ ਜ਼ਰੂਰ ਕਰਨਾ।
ਗੱਲ ਕਰਾਈ
ਹਾਂ, ਜ਼ਰੂਰ ਲਾਈਕ ਸ਼ੇਅਰ ਕਮੈਂਟ।
ਜੇ ਵਿਆਹ ਦੀ ਲੋੜ ਹੈ ਤਾਂ ਅੰਦਰ ਦੱਸ ਦੇਣਾ, ਪਰ ਸਾਡਾ ਬੰਦਾ ਨਹੀਂ ਜਾ ਰਿਹਾ, ਕਿੱਥੇ ਮਰ ਗਿਆ ਉਹ।
ਕੱਲ ਕੱਲ ਪੂਰਾ ਰੰਗਾ ਰੰਗ ਪ੍ਰੋਗਰਾਮ ਬਾਈ, ਆਰਕੈਸਟਰਾ, ਆਰਕੈਸਟਰਾ
ਡਾਂਸਰਾਂ ਵੀ ਨੱਸੀਆਂ ਜਾਣਗੀਆਂ।
ਹਾਂ, ਸਾਰਾ ਕੁਝ ਚੱਲੂ।
ਕੱਲ ਆਰਕੈਸਟਰਾ।
ਓਏ
ਆਰਕੈਸਟਰਾ
ਆ ਸਟੂਲੇ ਸਟੂਲੇ
ਸਾਰਾ ਹੀ ਕੱਟ ਦੇਣੀ,
ਠੀਕ ਜਾਂਦੇ
ਹੁਣ ਤਾਂ ਹੋ ਗਏ ਕੈਦ ਪੁੱਤ,
ਕੱਟ ਦੇਣੀ ਇਹ ਕੋਈ ਨਹੀਂ
ਹੁਣ ਨੱਟੀ ਜਾਓ। ਹੈ
ਜਾਣਾ। ਨਹੀਂ ਨਹੀਂ,
ਝੋਟੇ ਹੀ ਚਰਚਾ ਛੇੜੋ ਕੋਈ ਕੋਈ ਦੱਸ ਆਪਣਾ ਮਹਾਨ ਜਿਹੜਾ ਦਾ ਕੰਮ ਕੀਤਾ ਜ਼ਿੰਦਗੀ 'ਚ।
ਯਾਰ। ਮਹਾਨ ਮਹਾਨ ਕੰਮ ਪਤਾ ਕਿਆ ਹੈ?
ਬ੍ਰੇਕਾਂ ਫੇਲ ਵਾਲੀ ਹੈ
ਹਾਂ,
ਇਹਦੀ ਉਮਰ ਦੇ ਬੜਾ ਟਰੈਕਟਰ ਹੈ।
ਇਹ, ਬ੍ਰੇਕਾਂ ਫੇਲ। ਮੈਂ ਸਾਲਾ ਧੱਕਾ ਕਰਦਾ
ਇਹੀ ਹੈ ਸਾਲਾ ਹੈ।
ਮਹਾਨ ਬੰਦਾ ਹੈ।
ਇਹ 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 ਜਾਣ ਕੇ ਇਹ ਇਹ ਜਾਣ ਕੇ
ਤੂੰ ਕਿੰਨਾ ਮਾਡਲ ਹੈ?
ਮੈਂ ਪੰਜ ਹੈ।
ਹੈ ਓਏ ਇਹ
ਆ ਸਾਲਿਓ ਭੋਰਤੀ ਤੁਸੀਂ।
ਗ-
ਓਏ ਇਹ ਪੰਜ ਮਾਡਲ ਹੈ ਟਰੈਕਟਰ, ਇਹਨਾਂ ਦਾ ਸੱਤ ਮਾਡਲ।
ਇਹ ਜਾਣ ਕੇ ਅੱਛਾ, ਇਹਦੀ ਖੁਸ਼ੀ 'ਚ ਲਿਆ ਦਾ ਫਿਰ,
ਇਹੀ ਨਹੀਂ ਪਤਾ ਲੱਗਦਾ ਕਿਆ ਚੱਕਰ।
ਇਹਦੀ ਖੁਸ਼ੀ
ਇਹ ਯਾਰ ਰੋਲਣ ਲੱਗ ਪਿਆ ਦਾ।
ਇਹਦੀ ਖੁਸ਼ੀ 'ਚ ਲਿਆ ਦਾ, ਇਹਦੀ ਖੁਸ਼ੀ 'ਚ ਲਿਆ ਦਾ।
ਦਾ ਹੁਣ ਜਿਹੜਾ ਨੈਕਸਟ ਬਲੌਗ ਇਹਦੇ ਟਰੈਕਟਰ ਦੀ ਟਰਬੋ ਦਾ ਪਾਣਾ ਹੋਵੇ ਵੀ ਟਰਬੋ ਹੈ ਕਿੰਨਾ ਨੰਬਰ ਇਕਾਹਠ ਨੰਬਰ ਟਰਬੋ ਬਣਾ ਕੇ ਲਿਆ ਵੜ ਕੇ ਇਕਾਹਠ
ਟਰਬੋ ਟਰਬੋ
ਇਹ ਇਹ ਜਾਂ ਇਹ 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 ਜਦ ਗੋਡੇ
ਨੰਬਰ ਟਰਬੋ ਲੱਗ ਰਹੀ।
ਹੈ।
ਘਸਾਣ ਲੱਗ ਪਏ ਤੇ ਟ੍ਰੇਨ ਟਰੈਕਟਰ ਦੇ ਟਾਇਰ ਘਸਾ। ਚੱਲ ਮਾਰ ਬੈਠ ਕਾ ਲਾ, ਚੱਲ ਚਲੋ ਲਾ।
ਆ ਲੈ ਹੁਣ ਬਲ ਗਈ।
ਨਹੀਂ ਬਾਰਾਂ ਵਜੇ ਵਾਲਾ ਭੇਤ ਖੋਲ ਦੇਣਾ। ਲਾ ਲਾ ਬੈਠ ਕਰ ਲਾ ਚੱਲ।
ਜੇ ਮੋਟੂ ਨੇ ਆ ਕੇ ਤਾਂ ਨਾ ਵੀ ਕੱਟਾ ਕਰਨਾ ਮਹੀਨਾ ਲੱਗ ਜਾਣਾ।
ਉਹ ਸਟੂਲਿਆ, ਤੂੰ ਕਿੱਦਾਂ ਬੋਲਦਾ ਸਟੂਲਾ ਯਾਰ।
ਮਾਲ ਇਕੱਠੇ ਕਰਨ ਦਾ ਮਹੀਨਾ ਲੱਗ ਜਾਣਾ।
ਵੀਰ ਜੀ, ਵੀਰ ਜੀ ਕੀ ਕਰ ਰਹੇ ਯਾਰ?
ਗੱਬੇ ਟੂੰ ਲਾ ਦੇਣੀ, ਗੱਬੇ ਟੂੰ ਲਾ ਦੇਣੀ।
ਇੰਨੇ ਇੰਨੇ ਫੇਮਸ ਬੰਦਿਆਂ ਨੂੰ ਤੁਸੀਂ ਘੁੰਮਣ ਨਹੀਂ ਦੇ ਰਹੇ, ਜਦੇ ਵੀ ਕੈਮਰਾ ਲੈ ਕੇ ਆ ਜਾਂਦੇ ਮੋਹਰੇ ਨੂੰ।
ਨਹੀਂ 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 ਨਹੀਂ, ਚਲੋ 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 ਭਾਜੀ।
ਕੀ ਕਰ ਰਹੇ ਯਾਰ?
ਨਹੀਂ ਨਹੀਂ ਭਾਈ ਚਲੋ।
ਬੰਦਿਆਂ ਨੂੰ ਇਕੱਲੇ ਹੋ ਨਹੀਂ ਘੁੰਮਣ ਦਿੰਦੇ, ਬੰਦਿਆਂ ਨੂੰ ਘੁੰਮਣ ਨਹੀਂ ਦੇ ਰਹੇ ਯਾਰ। ਸਿਕਿਉਰਿਟੀ ਸਿਕਿਉਰਿਟੀ ਨੂੰ ਨਾ ਇੱਥੇ ਨੂੰ ਨਾ।
ਤੋਰੇ ਵੇ ਕਿੱਥੇ ਨੂੰ ਤੇ ਪਿੱਛੇ ਦੇਖੋ ਜੰਗਲ ਸਾਰਾ
ਵਾਲੇ ਗੁਰਦੁਆਰਾ ਆ ਵਿੱਚ
ਕਿੱਥੇ ਕਿੱਥੇ
ਪਿੱਛੇ ਹਨੇਰਾ ਆ।
ਗੁਰਦੁਆਰਾ ਹੀ ਹੋ ਗਿਆ।
ਆਈ ਦੇਖਦਾ ਧੋਰ ਤੱਕ।
ਗੁਰਦੁਆਰਾ ਕਿੱਥੇ?
ਇੰਨੇ ਫੇਮਸ ਬੰਦੇ ਆਏ ਵੇ ਇੱਥੇ ਵੀਰ ਜੀ। ਅੱਜ ਚਾਚਾ ਸਾਡਾ ਇੰਨਾ ਫੇਮਸ ਆਇਆ, ਸ਼ਾਨੂ ਨਾ ਬਣਾਉਣੇ ਆ ਤੈਨੂੰ ਸਟੂਲੇ।
ਮੇਰੇ ਕੋਲ ਹੈਗੀ ਆ ਫੋਟੋ ਜਿਹੜੀ
ਕੈਮਰਾ ਲੈਣਾ ਪੈਣਾ ਹੁਣ ਹੈ ਨਾ।
ਹਾਂ
ਭਾਈ ਭਾਈ ਬੇਨਤੀ ਹੈ, ਥੋੜੀ ਜਿਹੀ ਤਰੱਕੀ ਕਰਾਓ, ਕੈਮਰਾ ਕੁਮਰਾ ਲੈ ਕੇ ਆਈਏ। ਠੀਕ ਆ ਜੀ,
ਉਹ ਇੱਕ ਉਹ ਸੋਢੀ ਦਾ ਮੁੰਡਾ ਵੀਰ ਜੀ ਪਿੱਛੇ
ਫਿਰ ਸਾਨੂੰ ਹੋਰ ਵਧੀਆ ਬਲੌਗ ਬਣਾ ਕੇ
ਵਧੀਆ ਤੋਂ ਵਧੀਆ ਬਲੌਗ ਭਾਜੀ, ਘੈਂਟ ਘੈਂਟ ਤੋਂ ਘੈਂਟ।
ਇੱਧਰ ਆਪਣਾ ਸੋਨਾਲੀਕਾ ਤਿਆਰ ਹੋ ਰਿਹਾ ਹੈ।
ਘੈਂਟ ਤੋਂ ਘੈਂਟ।
ਬਸ
ਸਭਾ ਵਾਸਤੇ, ਸਭਾ ਵਾਸਤੇ।
ਦਿਨ ਪੰਦਰਾਂ ਦੇ ਅੱਗੇ ਨੂੰ ਟਾਇਰ ਪਿੱਛੇ ਨੂੰ, ਟਾਇਰ ਅੱਗੇ ਟਾਇਰ।
ਗਾਂਹ ਪਿਛਾਂਹ, ਗਾਂਹ ਪਿਛਾਂਹ ਬਸ।
ਨਹੀਂ ਨਾ ਪੰਦਰਾਂ ਭਾਜੀ ਗੇਮ ਨੂੰ ਸਵਾ ਸਵਾ ਨਾ ਤਾਂ ਫੇਰ ਉੜਦਾ ਯਾਰ।
ਗਏ
ਗੇਰਾਂ ਦੀ ਘੜੀ ਘੜੀ ਉਸ ਹੋਣੀ।
ਉਹਨਾਂ ਨੇ ਮੁਕਾਬਲਾ ਕਰਨਾ ਜਿਹੜੇ ਚਮਕੌਰ ਸਾਹਿਬ ਵਾਲੇ ਆ, ਉੱਥੇ ਹੀ ਉੱਥੇ ਹੀ ਐਟ ਹਾਂ, ਐਟ ਅ ਟਾਈਮ
ਉਨਾਹਠ ਗਿਆਰਾਂ ਵਾਲੇ।
ਐਟ ਅ ਟਾਈਮ ਥਾਪੀ ਮਾਰਨੀ ਏਦਾਂ ਏਦਾਂ ਥਾਪੀ ਮਾਰਨੀ ਹੈ।
ਟੱਕਰ ਦੇਣੀ ਭਰਾ ਨੇ ਥਾਪੀ ਥਾਪੀ ਮਾਰਨੀ ਮੋਰੇ ਜਾ ਕੇ, ਕਹਿਣਾ ਥਾਪੀ ਦੇ ਵਿੱਚ ਕਰੋ ਜਿਹੜਾ
ਓਕੇ, ਚੰਗਾ ਭਾਜੀ ਸਾਰਿਆਂ ਨੂੰ
ਓਕੇ ਜੀ,
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਬਾਏ ਬਾਏ। ਆਜੋ ਮੇਰੇ ਭਰਾ, ਕੱਲ ਤੋਂ ਵਿਆਹ ਮੈਂ ਦੇਖेंगे ਅਭੀ ਹਮ।
ਕੱਲ ਆਉਣ ਦੇ ਦੇ ਬਾਕੀ। ਕੱਲ ਵਿਆਹ ਹੈਗਾ ਜੀ, ਸਾਨੂੰ ਵਿਆਹ ਚ ਰੌਣਕਾਂ ਦੱਸ ਦੇਣਾ। ਠੀਕ ਹੈ ਜੀ, ਧੰਨਵਾਦ।
ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ।